ਪਹਿਲਾਂ ਤਾਂ ਜੀ ਇਹ ਫੁੱਟਬਾਲ ਦਾ ਟੂਰਨਾਮੈਂਟ ਆ ਤਿੰਨ ਪੰਜ ਦਿਨ ਚੱਲਿਆ ਤੇ ਬੱਤੀ ਟੀਮਾਂ ਆਈਆਂ, ਵਧੀਆ ਟੀਮਾਂ ਆਈਆਂ ਤੇ ਵਧੀਆ ਮੈਚ ਪੂਰਾ ਟਾਈਮ ਦੇ ਕੇ ਕਰਵਾਏ ਗਏ ਤੇ ਵਧੀਆ ਫੁੱਟਬਾਲ ਦਾ ਟੂਰਨਾਮੈਂਟ ਟਾਈਮ ਸਿਰ ਸਮਾਪਤ ਹੋਇਆ। ਤੇ ਅੱਜ ਕਬੱਡੀ ਦਾ ਦਿਨ ਹੈ, ਇੱਕ ਦਿਨ ਲਈ ਕਬੱਡੀ ਦਾ। ਪਹਿਲਾਂ ਪਚਵੰਜਾ ਕਿਲੋ ਦੇ ਮੈਚ ਹੋਏ ਨੇ ਤੇ ਹੁਣ ਕਲੱਬ ਦੀਆਂ ਬ- ਬੜੀਆਂ ਵਧੀਆ ਟੀਮਾਂ ਆਈਆਂ। ਤੇ ਸਾਡਾ ਤਾਂ ਉਦੇਸ਼ ਇਹੀ ਆ ਕਿ ਸਾਡੇ ਨੌਜਵਾਨ ਨਸ਼ਿਆਂ ਤੋਂ ਬਚ ਕੇ ਖੇਡਾਂ ਵੱਲ ਆਉਣ, ਬਸ ਇਹੀ ਸਾਡਾ ਮੁੱਖ ਮੰਤਵ ਆ। ਇਸ ਇਸ ਵਾਰ ਜੀ ਇੱਕੋ ਹੀ ਟੂਰਨਾਮੈਂਟ ਹੋ ਰਿਹਾ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਂਝੇ ਤੌਰ ਤੇ।
ਇਨਾਮ ਕਿਸ ਤਰ੍ਹਾਂ ਦੇ ਰੱਖੇ ਜੀ ਇਸ ਵਾਰ? ਵੱਡੇ ਕਾਫੀ ਇਨਾਮ ਰੱਖੇ ਆ।
ਫੁੱਟਬਾਲ ਨੂੰ ਡੇਢ ਲੱਖ ਤੇ ਇੱਕ ਲੱਖ ਰੁਪਇਆ, ਸੈਕੰਡ ਨੂੰ ਇੱਕ ਲੱਖ ਤੇ ਫਸਟ ਨੂੰ ਡੇਢ ਲੱਖ, ਕਬੱਡੀ ਨੂੰ ਛਿਆਸੀ ਤੇ ਇਕਾਹਠ ਤੇ ਇੱਕੀ ਇੱਕੀ ਹਜ਼ਾਰ ਬੈਸਟਾਂ ਨੂੰ ਦਿੱਤਾ, ਫੁੱਟਬਾਲ ਵੀ ਬੈਸਟਾਂ ਨੂੰ ਦਿੱਤੇ ਆ।
ਕੱਲ ਲੈ ਕੇ ਆਂਦਾ ਸੀਗਾ।
ਤੇ ਵਧੀਆ ਨਾਮ ਆ ਤੇ ਵਧੀਆ ਟੀਮਾਂ ਆਈਆਂ।
ਤੇ ਇਸ ਵਾਰ ਸਰਪੰਚ ਵੀ ਨਵੇਂ ਚੁਣੇ ਗਏ ਨੇ, ਨੌਜਵਾਨ ਨੇ, ਕਿਸ ਤਰ੍ਹਾਂ ਦੇ ਕੰਮ ਕਰਾ ਰਹੇ ਨੇ, ਖੇਡਾਂ ਨਾਲ ਜੋੜ ਰਹੇ ਬੱਚਿਆਂ ਨੂੰ ਇਸ ਵਾਰ?
ਹਾਂਜੀ, ਬਹੁਤ ਜ਼ਿਆਦਾ ਪਿੰਡ ਦੇ ਕੰਮ ਹੋ ਚੁੱਕੇ ਚੱਲ ਰਹੇ ਨੇ, ਕਈ ਕੰਮ ਨੇਪਰੇ ਵੀ ਚੜ੍ਹ ਗਏ ਨੇ ਥੋੜੇ ਟਾਈਮ ਦੇ ਵਿੱਚ, ਤੇ ਅੱਗੇ ਵਾਸਤੇ ਵੀ ਬੜੀ ਵਧੀਆ ਪਲੈਨਿੰਗ ਹੈ ਇਹਨਾਂ ਦੀ ਤੇ ਸਾਨੂੰ ਨਾਲ ਲੈ ਕੇ ਸਾਰੇ ਪਿੰਡ ਨੂੰ ਚੱਲ ਰਹੇ ਨੇ ਤੇ ਬੜੀ ਵਧੀਆ ਸੋਚ ਦੇ ਮਾਲਕ ਨੇ ਤੇ ਨੌਜਵਾਨ ਵੀਰ ਨੇ, ਵਧੀਆ ਇਹਨਾਂ ਦੀ ਸੋਚ ਆ।
ਹਾਂਜੀ ਸਰਪੰਚ ਸਾਹਿਬ, ਇਹ ਜਿਹੜਾ ਟੂਰਨਾਮੈਂਟ ਹੈ ਜੀ, ਕਿਸ ਤਰ੍ਹਾਂ ਦਾ ਟੂਰਨਾਮੈਂਟ ਆ, ਕਿ- ਕਿੱਥੋਂ ਟੀਮਾਂ ਜਿਹੜੀਆਂ ਆਈਆਂ ਨੇ?
ਇਹ ਜੀ ਜੇ ਟੀਮਾਂ ਦੀ ਆ, ਉਹ ਸਾਡੇ ਮ- ਵੱਡੇ ਵੀਰ ਨੇ, ਪ੍ਰਧਾਨ ਨੇ ਜੀ ਕੁਲਵਿੰਦਰ ਵੀਰ, ਇਹਨਾਂ ਕੋਲ ਆ ਸਾਰਾ। ਤੇ ਬਾਕੀ ਜਿਹੜਾ ਸਾਡਾ ਉਦੇਸ਼ ਇਹ ਰਿਹਾ ਕਿ ਪਿੰਡ ਨੂੰ, ਨਗਰ ਨੂੰ ਇਕੱਠਾ ਕਰਕੇ ਕੋਈ ਟੂਰਨਾਮੈਂਟ ਕਰਾਈਏ ਔਰ ਟੂਰਨਾਮੈਂਟ ਹੋਵੇ, ਕੋਈ ਇਹ ਨਾ ਹੋਵੇ ਕਿ ਜੀ ਇੱਥੇ ਕਿਸੇ ਦਾ ਨਾਂ ਉੱਚਾ ਉਹ ਕਰਨਾ ਜੀ, ਆਪਣੀ ਵੋਟਬਾਜ਼ੀ ਕਰੀਏ ਜਾਂ ਨਗਰ ਦਾ ਹੋਵੇ। ਮੈਨੂੰ ਲੱਗਦਾ ਵੀ ਸਟੇਜ ਵੀ ਦੇਖਣਗੇ ਤਾਂ ਸਾਡਾ ਸਾਰਾ ਨਗਰ ਹੀ ਬੈਠਾ ਇੱਥੇ ਹੈਗਾ। ਕੋਸ਼ਿਸ਼ ਹੈ ਵੀ ਪਿੰਡ ਨੂੰ ਸਾਂਝਾ ਇੱਕ ਟੂਰਨਾਮੈਂਟ ਹੋਇਆ ਕਰੇ ਔਰ ਜਿਹਦੇ ਵਿੱਚ ਸਾਰਾ ਭਾਈਚਾਰਾ ਇਕੱਠਾ ਹੋਵੇ ਔਰ ਸਾਰੇ ਮਿਲ ਕੇ ਗੇਮਾਂ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਕੋਸ਼ਿਸ਼ ਆ ਸਾਡੀ, ਅਸੀਂ ਪ੍ਰਧਾਨਾਂ ਨੂੰ ਕਿਹਾ, ਵੀਰ ਜੀ ਉਹਨਾਂ ਨੂੰ, ਕਿ ਅਗਲੀ ਵਾਰ ਤੋਂ ਅਸੀਂ ਕੋਚ ਰੱਖ ਕੇ ਦਈਏ, ਇੱਥੇ ਫੁੱਟਬਾਲ ਦੀ ਟੀਮ ਪਿੰਡ ਜੰਡਿਆਲੇ ਦੀ ਚੰਗੀ ਤਿਆਰ ਕਰੀਏ, ਜੋ ਵੀ ਅਸੀਂ ਕਰ ਸਕਦੇ ਹਾਂ। ਕੌਣ ਲੱਗੇ ਨੇ ਜੀ ਅੱਗੇ ਨਾਲ, ਤੇ ਅਸੀਂ ਪੰਚਾਇਤ ਦੇ ਨਾਲ ਸਹਿਯੋਗ ਦੇਵਾਂਗੇ। ਜੋ ਵੀ ਚੰਗਾ ਹੋ ਸਕਦਾ, ਜੋ ਸਾਡੇ ਪੰਚਾਇਤ ਤੋਂ ਜੋ ਵੀ ਮੰਗਣਗੇ, ਅਸੀਂ ਉਹਨਾਂ ਨਾਲ ਖੜੇ ਹਾਂ।
ਪੰਚਾਇਤ ਮੁਖੀ ਵੀ ਪਿਛਲੀ ਵਾਰ ਪਹੁੰਚੇ, ਸੋਹਣ ਸਾਹਿਬ ਕਹਿੰਦੇ ਇੱਕ ਕਰੋੜ ਰੁਪਏ ਦੇ ਕੰਮ ਕਰਾ
ਹਾਂ, ਉਹ ਦੇਖੋ ਜੀ, ਉਹਨਾਂ ਨੇ ਉਹਨਾਂ ਨੂੰ ਪਰ ਅਸੀਂ ਪ੍ਰਪੋਜ਼ਲ, ਦੇਖੋ ਸਾਡੇ ਲਾਇਬ੍ਰੇਰੀ ਸਾਨੂੰ ਪਾਸ ਹੋ ਚੁੱਕੀ ਆ ਜੀ, ਪਿੰਡ ਨੂੰ ਸਾਨੂੰ ਪਾਰਕ ਦੇਤੀ ਆ ਜੀ। ਉਸ ਤੋਂ ਬਾਅਦ ਨਵੇਂ ਪਿੰਡ ਦੇ ਵਿੱਚ ਆਂਗਣਵਾੜੀ ਸੈਂਟਰ ਦੇਤਾ ਸਰਕਾਰ ਨੇ ਸਾਨੂੰ। ਜਿਹੜੇ ਜੋ ਵੀ ਮਤਲਬ ਇਹ ਗੱਲ ਹੈ, ਜੋ ਉਹਨਾਂ ਨੂੰ ਕਹਿੰਦੇ ਆ ਪ੍ਰਪੋਜ਼ਲ ਦਿੰਦੇ ਆ, ਅੱਜ ਤੱਕ ਕਦੇ ਸਾਨੂੰ ਉਹਨਾਂ ਨੇ ਮਨਾ ਨਹੀਂ ਕੀਤਾ। ਜੋ ਵੀ ਆ ਬੜਾ ਮਤਲਬ ਮੂੜੀਆਂ ਸਾਹਿਬ ਹੈਗੇ ਨੇ, ਇੱਥੇ ਦੇ ਵਿਧਾਇਕ ਨੇ ਤੇ ਮਿਨਿਸਟਰ ਹੈਗੇ ਨੇ, ਉਹਨਾਂ ਨੇ ਇੱਕੋ ਚੀਜ਼ ਕਹੀ ਆ ਕਿ ਜੋ ਤੁਹਾਨੂੰ ਚਾਹੀਦਾ ਪਿੰਡ ਲਈ, ਮੈਨੂੰ ਸਿਰਫ ਇਹ ਆ ਕਿ ਪ੍ਰਪੋਜ਼ਲ ਬਣਾ ਕੇ ਦਿਓ, ਮੇਰੇ ਤੋਂ ਪਾਸ ਕਰਾਈ ਚਲੋ। ਮੂੜੀਆਂ ਸਾਹਿਬ ਕਮੀ ਨਹੀਂ ਕਰਦੇ ਸਾਨੂੰ ਅਸੀਂ।
ਦੇਖੋ ਜੀ, ਇਹ ਸਾਡਾ ਜਿਹੜੀ ਪੁਰਾਣੀ ਕਲੱਬ ਸੀ, ਇਹਦਾ ਬਹੁਤ ਵਧੀਆ ਉਪਰਾਲਾ। ਇਹਨਾਂ ਨੇ ਸਰਬ ਸਾਂਝਾ ਟੂਰਨਾਮੈਂਟ ਕਰਾਇਆ। ਅੱਗੇ ਦੋ ਦੋ ਤਿੰਨ ਤਿੰਨ ਟੂਰਨਾਮੈਂਟ ਹੁੰਦੇ ਸੀ। ਇਸ ਵਾਰ ਸਾਡੇ ਪ੍ਰਧਾਨ ਸਾਹਿਬ ਪੁਰਾਣੇ ਕੁਲਵਿੰਦਰ ਸਿੰਘ ਜੀ ਤੇ ਸਾਡੇ ਸਰਪੰਚ ਗੋਨੀ ਬਾਈ ਜੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਉਪਰਾਲਾ ਕੀਤਾ, ਸਾਰਿਆਂ ਨੂੰ ਇੱਕ ਕੀਤਾ ਤੇ ਸਰਬ ਸਾਂਝਾ ਟੂਰਨਾਮੈਂਟ ਕਰਾਇਆ, ਜੋ ਕਿ ਬਹੁਤ ਵਧੀਆ ਇੱਕ ਉਪਰਾਲਾ।
ਤੇ ਫੁੱਟਬਾਲ ਨੂੰ ਕਿੰਨੇ ਇਨਾਮ ਰੱਖੇ ਗਏ?
ਫੁੱਟਬਾਲ ਨੂੰ ਬਹੁਤ ਤਗੜੇ ਇਨਾਮ ਸੀ ਜੀ। ਇਲਾਕੇ ਦੇ ਵਿੱਚੋਂ ਮੇਰੇ ਖਿਆਲ ਸਭ ਤੋਂ ਵੱਡਾ ਇਨਾਮ ਡੇਢ ਲੱਖ ਰੁਪਏ ਦਾ ਫਸਟ ਟੀਮ ਨੂੰ ਇਨਾਮ ਸੀਗਾ ਤੇ ਸੈਕੰਡ ਨੂੰ ਇੱਕ ਲੱਖ ਦਾ ਇਨਾਮ ਸੀ।
ਅੱਜ ਕਬੱਡੀ ਹੋ ਰਹੀ ਹੈ ਜੀ।
ਅੱਜ ਕਬੱਡੀ ਹੋ ਰਹੀ ਹੈ, ਇਹਨੂੰ ਵੀ ਇਕਿਆਸੀ ਹਜ਼ਾਰ ਰੁਪਏ ਇੱਕ ਪਿੰਡ ਦੀ ਕਲੱਬ ਦੇ ਹੈਗੇ ਨੇ ਟੂਰਨਾਮੈਂਟ, ਇਕਿਆਸੀ ਹਜ਼ਾਰ ਤੇ ਇਕਾਹਠ ਹਜ਼ਾਰ ਰੁਪਏ ਦੇ ਇਨਾਮ ਨੇ। ਤੇ ਬੈਸਟ ਜਿਹੜੇ ਇੱਕ ਜਾਫੀ ਤੇ ਇੱਕ ਆਪਣਾ ਰੇਡਰ ਨਿਕਲਣਾ, ਉਹਨੂੰ ਇੱਕੀ ਇੱਕੀ ਹਜ਼ਾਰ ਦੇ ਇਨਾਮ ਦੇਣੇ ਨੇ ਅਸੀਂ ਅੱਜ। ਤੇ ਬਹੁਤ ਵਧੀਆ ਸਾਡਾ ਇਹ ਅੱਜ ਉਪਰਾਲਾ ਜਿਹੜਾ ਕਿ ਅਸੀਂ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇਸ ਪਾਸੇ ਲਾ ਰਹੇ ਹਾਂ।
ਸਰਕਾਰਾਂ ਦਾ ਸਹਿਯੋਗ ਮਿਲ ਰਿਹਾ ਜਿਵੇਂ ਹੁਣ ਸਰਕਾਰਾਂ ਨੇ ਸਕੀਮਾਂ ਚਲਾਈਆਂ?
ਬਿਲਕੁਲ ਬਿਲਕੁਲ ਮਿਲ ਰਿਹਾ ਜੀ, ਬਿਲਕੁਲ ਮਿਲ ਰਿਹਾ। ਸਾਡੇ ਪਿੰਡ ਨੂੰ ਬਹੁਤ ਸਹਿਯੋਗ ਮਿਲ ਰਿਹਾ ਸਰਕਾਰ ਦਾ ਵੀ, ਤੇ ਉਹਨਾਂ ਨੇ ਬਹੁਤ ਸਾਡੇ ਕੰਮ ਸ਼ੁਰੂ ਵੀ ਕੀਤੇ ਨੇ ਤੇ ਕੰਮ ਹੋ ਵੀ ਗਏ ਨੇ। ਅਜੇ ਗੋਨੇ ਨੂੰ ਮੇਰੇ ਕੋਲ ਸਰਪੰਚ ਬਣੇ ਨੂੰ ਸ਼ਾਇਦ ਪੰਜ ਛੇ ਮਹੀਨੇ ਵੀ ਹੋਏ ਤੇ ਅੱਧ ਤੋਂ ਜ਼ਿਆਦਾ ਕੰਮ ਸਾਡੇ ਪਿੰਡ ਤੋਂ ਉਹਨੇ ਕਰਾ ਦਿੱਤਾ, ਤੇ ਬਹੁਤ ਵਧੀਆ ਉਹਨਾਂ ਦਾ ਇਹ ਸਹਿਯੋਗ ਆ ਪਿੰਡ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਸਦੇਵ ਸਿੰਘ ਜੱਸਾ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਵੀਰਾਂ ਨੂੰ ਅੱਜ ਜਿਹੜੇ ਟੂਰਨਾਮੈਂਟ ਹੈ?
ਨੌਜਵਾਨ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਨੂੰ ਆਓ। ਇੰਨੇ ਸੋਹਣੇ ਗਰਾਊਂਡ ਤਿਆਰ ਕਰਕੇ ਦਿੱਤੇ ਹੋਏ ਨੇ, ਨਸ਼ਿਆਂ ਤੋਂ ਲਾ ਕੇ ਜ਼ਿੰਦਗੀ ਖਾਤਮੇ ਵੱਲ ਨੂੰ ਕਿਉਂ ਤੋਰਦੇ ਹੋ? ਆਪਣੀ ਸੋਹਣੀ ਜ਼ਿੰਦਗੀ ਪ੍ਰਮਾਤਮਾ ਨੇ ਇੱਕ ਵਾਰ ਦਿੱਤੀ ਆ, ਖੇਡਾਂ ਮਗਰ ਲੱਗ ਕੇ, ਸੋਹਣੇ ਕੰਮਾਂ ਮਗਰ ਲੱਗ ਕੇ ਇਹੋ ਜਿਹੇ ਪਾਸੇ ਨੂੰ ਆਓ ਤਾਂ ਕਿ ਆਪਾਂ ਅੱਗੇ ਆਪਣਾ ਨਾਮ ਰੋਸ਼ਨ ਕਰੀਏ ਪੰਜਾਬ ਦਾ। ਸੋਹਣਾ ਲੱਗੇ ਨੌਜਵਾਨ ਖੇਡਦਾ ਗਰਾਊਂਡਾਂ ਦੇ ਵਿੱਚ, ਜੱਚਦੇ ਨੇ ਮੁੰਡੇ।
ਪਿੰਡ ਦੀਆਂ ਟੀਮਾਂ ਵੀ ਬਣੀਆਂ ਹੋਈਆਂ ਨੇ ਜੀ।
ਪਿੰਡ ਦੀਆਂ ਟੀਮਾਂ ਸਾਡੇ ਸ਼ੁਰੂ ਤੋਂ ਕਦੇ ਹੋਇਆ ਹੀ ਨਹੀਂ, ਫੁੱਟਬਾਲ ਦੀ ਟੀਮ ਪਹਿਲਾਂ ਤੋਂ ਹੀ ਬਣੀ ਹੋਈ ਹੈ ਸਾਡੇ। ਹੁਣ ਕਬੱਡੀ ਵੀ ਕੁਝ ਮੁੰਡੇ ਨਵੇਂ ਖੇਡਣ ਲੱਗੇ ਨੇ। ਪਿੰਡ ਦੀ ਟੀਮ ਸਾਡੇ ਬਹੁਤ ਪਿੰਡਾਂ ਨਾਲੋਂ ਵਧੀਆ ਹਾਲਾਤ ਨੇ ਵੀ ਪਿੰਡ ਦੇ ਵਿੱਚ ਨਸ਼ੇ ਦਾ ਉਹ ਜਿਹਾ ਹੈ ਨਹੀਂ ਜਿੱਦਾਂ ਆਮ ਹੈਗਾ ਸਿਸਟਮ। ਸਾਡੇ ਪਹਿਲਾਂ ਤੋਂ ਹੀ ਖੇਡਾਂ ਨਾਲ ਜੁੜਿਆ ਹੋਇਆ ਪਿੰਡ। ਪਹਿਲਾਂ ਸਾਡੇ ਖੇਡ ਦੋ ਤਿੰਨ ਖੇਡ ਮੇਲੇ ਹੁੰਦੇ ਸੀ, ਹੁਣ ਅਸੀਂ ਰੋਕ ਕੇ ਇਸ ਵਾਰ ਇੱਕ ਖੇਡ ਮੇਲਾ ਕਰਾਇਆ ਪਿੰਡ।
ਤੇ ਸਰਪੰਚ ਸਾਹਿਬ ਨੇ ਕਿਸ ਤਰ੍ਹਾਂ ਦੇ ਕੰਮ ਕਰਾਏ ਗਏ? ਜਿੰਮ ਵਗੈਰਾ ਵੀ ਖੋਲੀ ਹੈ ਇੱਥੇ?
ਗੇਮਾਂ ਦਾ ਵੀ ਬੱਚਿਆਂ ਦਾ ਸਕੂਲ ਦਾ ਬਹੁਤ ਸਾਡੇ ਵਧੀਆ ਸਿਸਟਮ ਆ। ਸਕੂਲ ਸਾਡਾ ਰਾਸ਼ਟਰਪਤੀ ਅਵਾਰਡ ਟੀਚਰ ਨੇ ਸਾਡੇ ਸਕੂਲ ਦੇ ਵਿੱਚ, ਸਰਪੰਚ ਸਾਹਿਬ ਨੇ ਬਹੁਤ ਵਧੀਆ ਟੋਭਿਆਂ ਦੇ ਅੱਜ ਗਰਾਊਂਡ ਦੇ ਵਿੱਚ ਜਾਲੀ ਲਗਵਾਈ ਆ। ਪਿੰਡ ਦੇ ਵਿੱਚ ਬਹੁਤ ਕੰਮ ਹੋ ਰਹੇ ਨੇ ਜੀ। ਨਵੇਂ ਨਵਾਂ ਬਲੱਡ ਆ, ਉਹ ਨਵੀਂ ਸੋਚ ਆ, ਬਹੁਤ ਸੋਹਣਾ ਕੰਮ ਕਰਾ ਰਹੇ ਨੇ।
ਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲ ਰਹੇ ਆ ਇਸ
ਨਾਮ ਨਾਲ ਲੈ ਕੇ ਚੱਲ ਰਹੇ ਨੇ, ਧੜੇਬੰਦੀ ਖਤਮ ਕਰਨ ਵੱਲ ਜਾ ਰਹੇ ਆ ਅਸੀਂ। ਆਉਂਦੇ ਸਾਲ ਨੂੰ ਧੜੇਬੰਦੀ ਖਤਮ ਕਰ ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਖੇਡਾਂ ਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਮਨਮੋਹਨ ਸਿੰਘ, ਪੰਚਾਇਤ ਮੈਂਬਰ ਜੰਡਿਆਲੀ ਤੋਂ ਬੋਲਦਾ। ਇਹ ਇੱਕੀ ਸਾਡੇ ਪਿੰਡ 'ਚ ਪਹਿਲੀ ਵਾਰ ਹੈ ਜਿੱਧਰ ਇੱਥੇ ਆਹ ਟੂਰਨਾਮੈਂਟ ਦਾ ਰਿਬਨ ਕੱਟ ਹੋਇਆ, ਉਦਘਾਟਨ ਹੋਇਆ, ਉਸ ਤੋਂ ਪਹਿਲਾਂ ਮਹਾਰਾਜ ਦੀ ਸਵਾਰੀ ਲੈਂਦੀ, ਸੁਖਮਨੀ ਸਾਹਿਬ ਦਾ ਪਾਠ ਹੋਇਆ। ਇਸ ਪਿੰਡ ਵਿੱਚ ਪਹਿਲੀ ਵਾਰ ਗਰਾਊਂਡ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋਇਆ। ਪਿੰਡ 'ਚ ਧੜੇਬੰਦੀ ਜਮਾਂ ਖਤਮ ਹੋ ਜੂਗੀ। ਹੁਣ ਪਿੰਡ ਇੱਕ ਹੋ ਕੇ ਸਾਰਿਆਂ ਨੇ ਰਲ ਮਿਲ ਕੇ ਕਰਾਇਆ ਟੂਰਨਾਮੈਂਟ, ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੇ ਤੇ ਪੰਚਾਇਤ ਨੇ ਤੇ ਐਨ ਆਰ ਵੀਰ ਜਿਹੜੇ ਬਾਹਰ ਬੈਠੇ ਨੇ, ਜਿਹੜੇ ਜਿਹੜੇ ਦੇ
ਫੁੱਟਬਾਲ ਦਾ ਟੂਰਨਾਮੈਂਟ ਆਇਆ, ਪੰਜਾਬ ਦੇ ਵਿੱਚੋਂ ਜਿੰਨੇ ਵੀ ਮਹਿਕਮਿਆਂ ਦੀਆਂ ਟੀਮਾਂ ਬਣੀਆਂ ਨੇ ਫੁੱਟਬਾਲ ਦੀਆਂ, ਤਕਰੀਬਨ ਸਾਰਿਆਂ ਦੇ ਵਿੱਚੋਂ ਪਲੇਅਰ ਖੇਡ ਕੇ ਗਏ ਨੇ ਸਾਡੇ ਕੋਲ। ਬਹੁਤ ਸੋਹਣਾ ਉਪਰਾਲਾ ਸੀ ਸਾਡਾ, ਉਹਨੂੰ ਸਹਿਯੋਗ ਮਿਲਿਆ, ਮਹਿਕਮਿਆਂ ਦੇ ਮੁੰਡੇ ਖੇਡ ਕੇ ਗਏ ਨੇ ਤੇ ਵਧੀਆ ਮਾਣ ਤਾਣ ਕਰਿਆ।
ਟੀਮ ਨੂੰ ਇਨਾਮ ਜਿਹੜਾ ਫਸਟ ਜਿਹੜਾ ਮਿਲਿਆ?
ਟਾਂਗੋ ਟੀਮ ਫਸਟ ਗਈ ਹੈ ਜੀ, ਕਿਲੀ ਜ਼ਿਲ੍ਹਾ ਜ਼ਿਲ੍ਹਾ ਮੋਗਾ ਸੈਕੰਡ ਗਈ ਹੈ। ਹਾਂਜੀ, ਕਬੱਡੀ ਦੇ ਮੈਚ ਚੱਲ ਰਹੇ ਨੇ, ਉਹ ਦੇਖਦੇ ਹਾਂ, ਘੰਟਾ ਡੇਢ ਘੰਟਾ ਲੱਗੇਗਾ।
ਕਿੰਨੀਆਂ ਟੀਮਾਂ ਨੇ ਇਹਦੇ ਵਿੱਚ ਜੀ?
ਕਬੱਡੀ ਦੀਆਂ ਪੱਚੀ ਟੀਮਾਂ ਆਈਆਂ ਨੇ।
ਇਹ ਵੈਸੇ ਟੂਰਨਾਮੈਂਟ ਤਾਂ ਹਰ ਸਾਲ ਹੀ ਹੁੰਦੇ ਨੇ, ਪਰ ਉਹ ਸਮੱਸਿਆ ਇਹ ਆਈ ਸੀ, ਦੋ ਗਰੁੱਪ ਬਣੇ ਹੋਏ ਸੀ, ਇੱਕ ਪਹਿਲਾਂ ਫੁੱਟਬਾਲ ਦਾ ਕਰਾ ਲੈਂਦੇ ਸੀ, ਦੂਸਰਾ ਕਬੱਡੀ ਦਾ, ਤੇ ਇਹਦਾ ਸਿਹਰਾ ਪੰਚਾਇਤ ਨੂੰ ਜਾਂਦਾ। ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਟੂਰਨਾਮੈਂਟ ਇੱਕ ਕਰਾਇਆ ਜਾਵੇ, ਤੇ ਇਸ ਕਰਕੇ ਉਹਦੇ ਨਾਲ ਇੱਕ ਤਾਂ ਜਿਹੜੇ ਬਾਰ-ਬਾਰ ਲੋਕਾਂ ਤੋਂ ਜਾ ਕੇ ਫੰਡ ਮੰਗਣਾ, ਉਹਦੇ ਨਾਲ ਲੋਕਾਂ ਦੀ ਹਰੈਸਮੈਂਟ ਬਚਦੀ ਆ ਤੇ ਦੂਜਾ ਲੋਕਾਂ ਦੇ ਵਿੱਚ ਏਕਾ ਆਉਂਦਾ। ਇਸ ਕਰਕੇ ਜਿਹੜਾ ਇਹ ਟੂਰਨਾਮੈਂਟ ਇਸ ਕਰਕੇ ਵਿਲੱਖਣ ਆ ਪਹਿਲੇ ਸਾਲਾਂ ਨਾਲੋਂ। ਤੇ
ਤੇ ਇਸ ਵਾਰ ਇਨਾਮ ਵੀ ਕਾਫੀ ਵੱਡੇ ਰੱਖੇ ਆ ਜੀ ਦੋਨੇ ਟੀਮਾਂ।
ਹਾਂ, ਖੈਰ ਉਹ ਤਾਂ ਨੈਚੁਰਲੀ ਆ, ਜਦ ਇੱਕ ਟੂਰਨਾਮੈਂਟ ਹੋਊਗਾ, ਉਹ ਜਿਹੜਾ ਦੋ ਥਾਈਂ ਡਿਸਟ੍ਰੀਬਿਊਟ ਹੁੰਦਾ ਸੀ, ਇੱਕ ਥਾਂ ਆਊਗਾ। ਤੇ ਇਸੇ ਕਰਕੇ ਉਹਦੇ ਨਾਲ ਚੰਗੀ ਹੌਸਲਾ ਅਫਜ਼ਾਈ ਵੀ ਹੋਊਗੀ, ਉਹਦੇ ਨਾਲ ਚੰਗੇ ਇਨਾਮ ਵੀ ਦਿੱਤੇ ਜਾ ਸਕਣਗੇ।